ਤਸਵੀਰਾਂ ਤੁਹਾਨੂੰ ਸਾਂਝੇ ਕਰਾਂ ਜਲੰਧਰ ਬੱਸ ਸਟੈਂਡ ਤੋਂ।
ਜਲੰਧਰ ਬੱਸ ਸਟੈਂਡ ਦੇ ਵਿੱਚ ਦੱਸਦੇ ਕਿ ਦੂਸਰਾ ਪੱਖ ਵੀ ਜਿਹੜਾ ਸਾਹਮਣੇ ਆਇਆ, ਸੋ ਗੱਲਬਾਤ ਕਰਦੇ ਕਿ ਜਿਹੜੇ ਇਹਨਾਂ ਦੇ ਉੱਤੇ ਐਲੀਗੇਸ਼ਨ ਲੱਗ ਰਹੇ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਆ ਵੀ ਜਾਣਦੇ ਆ ਜਿਹੜਾ ਸਾਰਾ ਮਾਮਲਾ ਕੀ ਆ।
ਦੱਸ ਦਈਏ ਕਿ ਜਿਹੜਾ ਕਿ ਇੱਕ ਵਿਵਾਦ ਹੋਇਆ ਸੀਗਾ, ਸੋ ਰੇਟ ਵੱਧ ਲਾਉਣ ਨੂੰ ਲੈ ਕੇ 30 ਰੁਪਏ ਚੀਜ਼ ਜਿਹੜੀ 40 ਰੁਪਏ ਦਿੱਤੀ ਜਾ ਰਹੀ ਸੀ। ਸੋ ਦੁਕਾਨ ਮਾਲਕ ਵੀ ਮੌਕੇ ਤੇ ਪਹੁੰਚੇ, ਸੋ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਸਾਰਾ ਮਾਮਲਾ ਕੀ ਸੀਗਾ।
ਭਾਜੀ, ਕੀ ਨਾਮ ਬ੍ਰਦਰ ਆਪਣਾ?
ਗੱਲ, ਮੇਰਾ ਨਾਮ ਰਾਜੂ ਹੈ ਸਰ।
ਹਾਂਜੀ।
ਉਹ ਬੰਦੇ ਹੱਥ ਫਰਿੱਜ 'ਚ ਹੱਥ ਪਾਏ।
ਅੱਛਾ।
ਮੁੰਡੇ ਨੇ 30 ਰੁਪਈਆ ਉਹਨੂੰ ਦੱਸਿਆ। ਚਲੋ ਇਹਨਾਂ ਦੀ ਗਲਤੀ ਹੈ, ਮੰਨਦੇ ਹਾਂ ਕਿ ਕਿਉਂ ਉਹ ਚੀਜ਼ ਹੈ। ਇਹ 30 ਰੁਪਈਆ ਮੰਗਿਆ, ਗਲ ਪੜ ਗਿਆ ਇਹਦੇ।
ਨਹੀਂ, 40 ਮੰਗੇ।
ਨਹੀਂ, 40 ਨਹੀਂ, ਉਹਨੂੰ ਕਸਮ ਖਿਲਾਏਂਗੇ ਆਪਾਂ।
ਨਹੀਂ ਨਹੀਂ ਸਰ, 30।
ਅਸੀਂ ਵੀ ਗੁਰਦੁਆਰੇ ਚੱਲਦੇ, ਕਸਮ ਖਾਏਂਗੇ ਉਹ ਵੀ।
30 30। ਅੱਛਾ।
ਤੇ ਫਿਰ ਉਹ ਪ੍ਰਿੰਟ ਕੋ ਪਾੜਿਆ ਦਾ ਸੀਗਾ?
ਉਹ ਡਰਿੰਕ ਕਰਕੇ ਰੱਖੇ ਸਰ ਜੀ।
ਹਾਂ।
ਪੂਰੀ ਬੱਸ ਸਟੈਂਡ ਮੰਨ ਲਓ ਕਿ ਜੋ ਵੀ ਹੈ 5 ਰੁਪਏ ਜੋ ਬਣਦਾ ਹੈ, ਕੁੜੀ ਮੁੰਡੇ ਉਹਦੀ ਵੱਧ ਲੱਗਦਾ। ਜੋ ਤੁਸੀਂ ਕੋਲਡ ਡਰਿੰਕ ਮੰਗੇ 30 ਰੁਪਏ ਦੇ, ਆਪਾਂ ਉਹਨੂੰ ਦੱਸਿਆ, ਆ ਮੁੰਡੇ ਨੇ ਦੱਸਿਆ।
ਹੂੰ
ਉਹ ਬੰਦੇ ਡਰਿੰਕ ਕਰਕੇ ਗਾਲ ਪੜ ਰਹੇ ਥੇ, ਗਾਲਾਂ ਕੱਢਦੇ, ਬਾਕੀ 20 ਬੰਦੇ ਬੁਲਾ ਕੇ ਆਏ।
ਅੱਛਾ।
ਠੀਕ ਹੈ ਜੀ। ਇੱਥੇ ਉਹ ਗੁੰਡਾਗਰਦੀ ਕਰਦੇ ਫ੍ਰੀ ਤੇ ਉਹਨਾਂ ਕੀ ਮੀਟਰ है कोल्ड ड्रिंक? जब आपको हम 30 के बोले, आपने क्यों कोल्ड ड्रिंक निकाल के पूरी पैक करके वो चोर है।
ਹੂੰ ਰਾਜੂ ਜੀ, ਉਹਨਾਂ ਦਾ ਕਹਿਣਾ ਕਿ ਸਿਰਫ ਲੈਵਲ ਫਟਣ ਹੋਣ ਕਰਕੇ ਪੰਗਾ
ਨਹੀਂ, ਫਿਰ ਵਿਵਾਦ ਹੋਇਆ ਕਿਸ ਚੀਜ਼ ਦਾ?
ਬਾਤ ਇਹ ਹੋਇਆ, 30 ਰੁਪਏ ਉਹਨੇ ਕੋਲਡ ਡਰਿੰਕ ਦਾ ਦੱਸਿਆ, ਕਹਿੰਦਾ 25 ਦੀ ਹੈ।
ਪਾਇਆ।
ਨਹੀਂ, 30 ਦੀ ਤਾਂ ਹੈਗੀ ਹੈ, ਫਿਰ ਵਿਵਾਦ ਕੀ ਹੋਇਆ?
ਠੀਕ ਹੈ। ਅਸੀਂ ਤੁਸੀਂ ਦੁਕਾਨ ਤੇ ਲਾ ਕੇ ਮੈਂ ਕਿਹਾ ਕੋਲਡ ਡਰਿੰਕ ਤੇ ਚੈੱਕ ਕਰੋ ਤੁਸੀਂ, 30 ਰੁਪਏ ਦੀ।
ਹੂੰ
ਹੂੰ।
ਕਹਿੰਦਾ ਫਿਰ ਤੁਸੀਂ ਭੈਣ ਚੋ ਚੋਰ ਬੈਠੇ ਹੋ।
ਅੱਛਾ, ਗਾਲਾਂ ਕੱਢੀਆਂ ਗਈਆਂ।
ਗਾਲਾਂ ਕੱਢਿਆ, ਗਲ ਪੜਿਆ ਮੁੰਡੇ ਦੇ
ਹੂੰ
ਹੂੰ
ਗੱਲੇ 'ਚ ਹੱਥ ਡਰਿੰਕ ਕਰਕੇ ਰੱਖੇ ਬੰਦੇ।
ਹੂੰ।
ਬਾਅਦ ਚ ਉਹਨੇ 20 ਬੰਦੇ ਬੁਲਾ, ਹੁਣ ਬੁਲਾਓ ਉਹਨੂੰ ਇੱਥੇ।
ਨਹੀਂ ਰਾਜੂ, ਜਿਹੜੇ ਭਾਈ ਜਿਹੜਾ ਪੰਗਾ ਜਿਹੜਾ ਆ ਸਾਰਾ ਜਿਹੜਾ,
ਨਹੀਂ, ਅਸੀਂ ਥੋੜਾ ਬੁਲਾਇਆ ਸੀਗਾ ਜਿਹੜਾ ਅਸੀਂ ਬੁਲਾਣਾ।
ਯਾਰ ਪੰਗਾ, ਤੁਸੀਂ ਮੀਡੀਆ ਹੋ, ਤੁਹਾਡੇ ਅੰਡਰ ਬੱਸ ਸਟੈਂਡ ਹੈ, ਦੂਜਾ ਬੰਦਾ ਹੈ ਨਾ ਇੱਥੇ।
ਹਾਂ, ਨਹੀਂ ਤਾਂ ਸਾਡੇ ਕੋਲ ਕੋਈ ਖਬਰ ਕਰਾਇਆ ਗਿਆ ਤਾਂ ਸਾਡੇ ਕੋਲ ਉਹ ਅਸੀਂ ਥੋੜਾ ਉਹਨੂੰ ਬੁਲਾਇਆ।
ਯਾਰ ਗੱਲ ਨਹੀਂ ਸਮਝੇ ਤੁਸੀਂ, ਅੰਡਰ 'ਚ ਮੀਡੀਆ ਹੋ।
ਹਾਂ ਹਾਂ।
ਦੂਸਰਾ ਬੰਦਾ ਅੱਗੇ ਮੀਡੀਆ ਦਾ ਨਾਮ ਕਹਿੰਦਾ ਮੈਂ ਮੀਡੀਆ ਹਾਂ, I card ਦਿਖਾ ਮੈਨੂੰ।
ਹੂੰ
ਤੇ ਦੁਕਾਨਦਾਰ ਨੂੰ ਕੱਲ ਨੂੰ ਲੁੱਟ ਕੇ ਚੱਲੇ।
ਅੱਛਾ, ਉਹਦੇ ਵੱਲੋਂ ਇੰਨੀ ਗੱਲ ਕਹੀ ਗਈ ਆ ਕੇ ਵੀ ਅਸੀਂ ਮੀਡੀਆ।
ਆਈਡੀ ਕਾਰਡ ਹੈ ਮੇਰੇ ਕੋਲ। ਕਹਿੰਦਾ, ਮੈਂ ਕਿਹਾ ਆਈਡੀ ਕਾਰਡ ਦੇ।
ਅੱਛਾ।
ਕਹਿੰਦਾ ਮੈਂ ਪੱਤਰਕਾਰ ਹੂੰ।
ਹੂੰ
ਅੱਛਾ।
किसी डाउन ਇੱਥੇ बदमाश के नाम ले रहा है।
ਅੱਛਾ।
ਹੂੰ
हाँ।
ਨਹੀਂ, ਪਹਿਲੇ ਆ ਕੇ ਤੁਹਾਨੂੰ ਉਹਦੇ ਵੱਲੋਂ ਇਹ ਗੱਲ ਕਹੀ ਗਈ ਵੀ ਪੱਤਰਕਾਰ ਆ ਮੈਂ।
ਯਾਰ ਉਹਨੇ ਇੱਧਰ ਆ ਕੇ ਸਿੱਧਾ ਉੱਥੇ ਮੁੰਡਾ ਖੜਿਆ ਸੀ, ਹੱਥ ਨਾਲ ਜੁੜ
ਅੱਛਾ।
ਇਹ ਖੜਿਆ ਜੀ। ਇਹਨੂੰ ਪੁੱਛਿਆ Coke ਕਿੰਨੇ ਦੀ? ਕਹਿੰਦਾ ਭਾਈ 30 ਰੁਪਏ ਦੀ।
ਅੱਛਾ।
ਹੂੰ।
ਠੀਕ ਹੈ, ਡਰਿੰਕ ਕਰਕੇ ਬੰਦੇ ਅਭੀ ਰੱਖੇ, उनका ਮੈਡੀਕਲ ਅਭੀ ਕਰਾਓ, ਅਭੀ ਜਾਂਚ ਆਏਗੀ।
ਅੱਛਾ।
ਇਹਨੂੰ ਗਾਲ ਕੱਢਣੇ ਲੱਗੇ। ਮੈਂ ਕਿਹਾ ਭਾਈ ਕੀ ਹੋਇਆ? ਮੈਂ ਉੱਧਰ ਬੈਠਿਆ ਸੀ।
ਅੱਛਾ।
ਮੈਂ ਕਿਹਾ ਭਾਈ ਕੀ ਹੋਇਆ? ਕਹਿੰਦਾ ਫੁੱਦੀ ਦੇ ਕੇ ਆਣਾ ਹੈ।
ਭਾਈ, ਗਾਲਾਂ ਨਾ ਕੱਢੋ, ਲਾਈਵ ਚੱਲਦਾ।
ਲਾਈਵ ਚੱਲਦਾ ਸਰ, ਜਿਹੜੀ ਗੱਲ ਕੀਤੀ ਯਾਰ ਆਪਾਂ ਉਹ ਗੱਲ ਕਰਨੀ ਹੈ।
ਚਲੋ ਫਿਰ ਵੀ ਉਹ ਤਾਂ ਤੁਸੀਂ ਕਹੋ ਵੀ ਗਾਲ ਕੱਢੀ,
ਚਲੋ ਯਾਰ, ਇੱਕ ਵਾਰੀ ਗੱਲ ਕਰ ਦਿਓ, ਬਾਰ-ਬਾਰ ਲਾਈਵ 'ਚ ਗੱਲ ਨਾ
ਉਹ ਬੰਦੇ ਮੇਰੇ
ਤੁਸੀਂ ਇਹ ਤਾਂ ਕਹੋ ਵੀ ਉਹਨੇ
ਕੱਢੋ ਜੀ।
ਗਾਲ ਕੱਢੀ।
ਗਾਲ ਕੱਢੀ।
ਮੈਂ ਕਿਹਾ ਭਾਈ ਇਹ 30 ਰੁਪਏ ਦੀ ਕੋਲਡ ਡਰਿੰਕ ਹੈ। ਮੈਂ ਕਿਹਾ ਸਰ 30 ਰੁਪਏ ਦੀ है, आपको 25 की कहीं मिलती है, आप वहाँ ले लो।
ਅੱਛਾ। ਅੱਛਾ।
ਉਹ ਗਾਲ ਕੱਢਣੇ ਲੱਗੇ।
ਹੂੰ
ਆਪ ਗਾਲ ਕੱਢੇ, ਸਾਡਾ ਬੰਦਾ ਕੋਈ ਇੱਥੇ ਗਾਲ ਨਹੀਂ ਕੱਢਿਆ। ਇਤਨਾ ਦੁਕਾਨਦਾਰ ਹੈ, ਜਿਹਨੂੰ ਮਰਜ਼ੀ ਪੁੱਛ ਲਓ।
ਹੂੰ ਹੂੰ ਹੂੰ
ਸਵਾਰੀ ਵੀ ਬੈਠੀ ਸੀ। ਉਹ ਧੱਕਾ ਸਾਈ ਇੱਥੋਂ ਧੱਕਾ ਕਰਦੇ ਹੋਏ ਮੁੰਡੇ ਨੂੰ ਖਿੱਚ ਕੇ ਤੇ ਲੈ ਕੇ ਆਇਆ।
ਹੂੰ। ਰਾਜੂ ਜੀ, ਉਹਨਾਂ ਦਾ ਕਹਿਣਾ ਸਿਰਫ ਜਿਹੜਾ ਸਾਰਾ ਝਗੜਾ ਸ਼ੁਰੂ ਹੋਇਆ ਉਹ ਸਿਰਫ ਲੈਵਲ ਫਟੇ ਹੋਣ ਕਰਕੇ ਸ਼ੁਰੂ ਹੋਇਆ।
ਲੇਬਰ ਚ ਉਹਨੂੰ ਮੈਂ ਦੱਸਿਆ ਕਿ ਭਾਈ ਇਹ ਲੇਬਰ ਜਿਹੜੀ ਹੈ, ਉਹ ਜਿਹੜੀ ਲੇਬਰ ਯਾਰ,
ਕਹਿੰਦਾ ਜਦੋਂ ਅਸੀਂ ਕਿਹਾ, ਇੱਕ ਮਿੰਟ ਰੁਕੋ ਜਾਓ, ਉਹਨਾਂ ਵੱਲੋਂ ਕਿਹਾ ਗਿਆ ਜਦੋਂ ਅਸੀਂ ਕਿਹਾ, ਭਾਈ ਰਾਜੂ ਜੀ, ਮਿੰਟ ਸਵਾਲ ਤਾਂ ਸੁਣ ਲਓ।
ਇੱਕ ਮਿੰਟ, ਅੱਜ ਕੀ ਲੇਬਲ ਦਾ?
ਜਿਹੜੀ ਲੇਬਰ ਹੈ ਨਾ, ਇਹ ਕਦੀ ਫੱਟੀ ਵੀ ਆ ਸਕਦੀ। ਮਾਲ ਜਦੋਂ ਸਟੋਰ 'ਚ ਚੂਹਾ ਚਾਹ ਵੱਢ ਦਿੰਦੇ ਆ, ਪੱਕੇ ਨਹੀਂ ਫੱਟੀ।
ਅੱਛਾ। ਅੱਛਾ।
ਨਹੀਂ, ਪਰ ਇੱਕ ਦੋ ਤਾਂ ਹੋਏਗੀ, ਪਰ ਉਹਨਾਂ ਨੇ ਤਾਂ ਬਹੁਤ ਸਾਰੀਆਂ ਬੋਤਲਾਂ ਦਿਖਾਈਆਂ।
ਯਾਰ ਪੇਟੀ ਆ ਜਾਂਦੀ ਹੈ ਉਹਦੀ, ਮੇਰੀ ਥੋੜਾ ਕਸੂਰ ਅਭੀ ਇੱਕ Coke ਹੈ ਇਤਨਾ।
ਨਹੀਂ, ਪਰ ਉਹ ਲੈਵਲ ਚੂਹਾ ਫਿਰ 30 ਰੁਪਏ ਦੀ ਕੱਟਦਾ ਜਾਂ ਹੋਰ ਵੀ?
ਉਹ ਯਾਰ ਤੀਜ ਕੱਢਦਾ ਹੀ ਹੈ ਆ ਜਿਹੜੀ Coke ਹੈ, ਜਿਹੜੀ Coke ਹੈ ਇਹ ਅੱਧੀ ਵੀ ਆ ਹਾਂਜੀ।
ਨਹੀਂ ਨਹੀਂ, 30 ਰੁਪਏ ਤੋਂ ਕੱਟੇਗਾ ਜੇ ਚੂਹੇ ਨੇ ਕੱਟੀ ਤਾਂ। ਭਾਜੀ, ਮੇਰੀ ਗੱਲ ਤੋਂ ਪਹਿਲਾਂ ਜੇ ਤੁਹਾਡਾ ਪੱਖ ਲੈ ਰਹੇ ਆ, ਜੋ ਸਾਰੇ ਉਹਨਾਂ 30 ਰੁਪਏ ਦੇ ਕਹੇ, 30 ਰੁਪਏ ਹੀ ਕੱਟਿਆ ਗਿਆ ਉਹਦਾ, ਉਹਦਾ ਕੀ ਕਾਰਨ ਹੈ?
ਉਹਨਾਂ ਦਾ ਕਹਿਣਾ ਇਹ ਸੀਗਾ ਕਿ ਜਿਹੜੀਆਂ ਪਹਿਲੇ ਠੰਡੀਆਂ ਬੋਤਲਾਂ ਸੀਗੀਆਂ, ਉਹਨਾਂ ਦੇ ਸਾਰਿਆਂ ਦੇ ਲੈਵਲ ਕੱਟੇ ਹੋਏ ਸੀ।
ਯਾਰ ਮੈਂ ਤੁਹਾਡੀ ਗੱਲ ਕਰੋ ਬਾਤ ਨਹੀਂ ਜਦੋਂ Coke आपने 30 रुपये MRP है, आपसे 30 मांगा है, आपसे 40 मांगता तो मैं गलती कसूर करता।
ਉਸ ਤੋਂ ਬਾਅਦ ਜਦੋਂ ਅਸੀਂ ਵਿਵਾਦ ਸ਼ੁਰੂ ਕੀਤਾ, ਕਹਿੰਦੇ ਨਾਲ ਦੀਆਂ ਦੁਕਾਨ ਤੋਂ ਬੋਤਲਾਂ ਲੈ ਆਂਦੀਆਂ। ਅੱਛਾ। ਅੱਛਾ। ਹਾਂ।
ਠੀਕ ਹੈ?
ਠੀਕ ਹੈ।
ਤੁਸੀਂ 20 ਬੰਦੇ ਲਾ ਕੇ ਗਲ ਪੜ ਰਹੇ ਹੋ।
ਅੱਛਾ।
ਹੈ ਬੰਦਾ ਇੱਥੇ ਦੁਕਾਨਦਾਰ ਇਕੱਲਾ, ਲੇਬਰ ਖੜੇ ਹੋਣਗੇ?
ਚਲੋ ਜੇ ਤੁਹਾਡੇ ਗਲ ਪਏ ਆ, ਚਲੋ ਉਹ ਤਾਂ ਗਲਤ ਚੀਜ਼ ਆ, ਚਲੋ ਲੜਾਈ ਝਗੜਾ ਨਹੀਂ ਕਰਨਾ ਚਾਹੀਦਾ।
ਨਹੀਂ, ਗਲਤ ਗੱਲ ਹੈ ਜਿਹੜੀ ਇਹ ਚੀਜ਼।
ਲੇਕਿਨ ਗੱਲ ਹੈ ਕਿ ਇੱਥੇ ਹੁਣ ਜਿੰਨੀਆਂ ਵੀ ਇਸ ਟਾਈਮ ਹੈਗੀਆਂ, ਸਾਰਿਆਂ ਦੇ ਜਿਹੜੇ 30 ਰੁਪਏ ਲਿਖਿਆ, ਉੱਥੋਂ ਹੀ ਲੈਵਲ ਕੋ ਕੱਟਿਆ ਗਿਆ।
यार, लेबर ਕੱਢਿਆ ਗਿਆ, मान लो गलती से लेबर गलती कर गया। एक बात आपको ऊपर जब आपसे 30 से 40 मांगा फिर 35 ਮੰਗਿਆ, ਫਿਰ ਬੰਦੇ ਨੂੰ ਗੱਲ ਕਰੋ।
ਨਹੀਂ ਨਹੀਂ, ਮੈਂ ਉਹੀ ਤਾਂ ਪੁੱਛ ਰਿਹਾ ਨਾ, 30 ਰੁਪਏ ਜਿੱਥੇ 30 ਲਿਖਿਆ, ਜਿੱਥੇ 30 ਲਿਖਿਆ ਉਹੀ ਕਿਉਂ ਕੱਟਿਆ ਗਿਆ?
ਵਹੀ ਜਿਹੜੀ ਹੈ मान लो ਉਹ ਵੀ ਕੱਟ ਜਾਂਦਾ, ਬੰਦੇ ਵੀ ਮੰਨ ਲਓ ਕਰਦੇ ਆ ਤਾਂ ਉਹ ਚੀਜ਼ਾਂ ਹੈ ਕਿ ਯਾਰ, ਮੈਂ ਮੰਨਦਾ ਬੰਦੇ ਦੀ ਗਲਤੀ ਹੈ ਉਹਨਾਂ ਦੀ।
ਜੇ ਚੂਹਾ ਕੱਟ ਰਿਹਾ, ਚੂਹਾ ਕਿਧਰ ਹੋਰ ਵੀ ਟੁੱਕ ਸਕਦਾ ਨਾ। ਮੈਂ ਤੁਸੀਂ ਮੰਨਦੇ ਹੋ ਤੁਹਾਡੇ ਬੰਦੇ ਕੋਲ ਗਲਤੀ ਹੋਈ ਹੈ ਜਿਹੜਾ ਕਿ 30 ਰੁਪਏ ਕੱਟਿਆ ਗਿਆ?
ਚਲੋ ਉਹਨੇ MRP ਕੱਟਦਾ, ਗਲਤੀ ਹੈ ਉਹਨਾਂ ਦੀ।
ਹੂੰ
ਅੱਛਾ।
ਆਪਾਂ ਉਹਦੀ ਗਲਤੀ ਜਗ੍ਹਾ ਸਿਮਟ ਕਰਦੇ ਹਾਂ ਕਿ ਆਪਾਂ ਗਲਤ ਹੈ।
ਹੂੰ ਹੂੰ
ਠੀਕ ਹੈ।
ਵੀ ਉਸ ਜਗ੍ਹਾ ਉਹਨੇ ਅੱਗੇ ਜੋ ਤੁਹਾਡੇ ਕੋਲ 40 ਮੰਗਦਾ, 30 ਰੁਪਏ ਮੰਗ ਰਿਹਾ, ਤੁਸੀਂ ਗੱਲ ਕਰਨੇ ਦਾ ਕੀ ਮਤਲਬ ਹੈ? ਤੁਸੀਂ ਬਦਮਾਸ਼ੀ ਦਿਖਾ ਰਹੇ ਹੋ।
ਚਲੋ ਤੁਸੀਂ ਜਿੱਦਾਂ ਕਹਿ ਰਹੇ ਹੋ ਕਿ ਤੁਹਾਡੇ
ਮਤਲਬ ਤੁਹਾਡੇ ਵੱਲ ਕਿਹਾ ਜਾਂਦਾ ਕਿ ਤੁਹਾਡੇ ਮੁੰਡੇ ਵੱਲੋਂ 40 ਰੁਪਏ ਮੰਗੇ ਗਏ ਸੀਗੇ।
ਪਹਿਲੇ ਨੰਬਰ, ਹਾਂ, ਦੂਜੀ ਨੰਬਰ ਉਹ ਕਹਿੰਦਾ ਮੈਂ ਨਹੀਂ ਮੰਗੇ ਗਏ, ਜਿੱਥੇ ਮਰਜੀ ਯਾਰ 30 ਰੁਪਏ ਮੰਗੇ ਗਏ।
ਤੁਹਾਡੇ ਮੁੰਡੇ ਕੋਲ 40 ਰੁਪਏ ਮੰਗੇ ਗਏ ਸੀਗੇ, ਫਿਰ 30 ਰੁਪਏ ਕਿਉਂ ਕੱਟੇ ਗਏ ਸੀਗੇ? ਨਹੀਂ ਨਹੀਂ, 30 ਰੁਪਏ ਵਾਲੀ ਲੈਵਲ ਕਿਉਂ ਕੱਟਿਆ ਗਿਆ, ਮੈਂ ਤਾਂ ਉਹ ਪੁੱਛ ਰਿਹਾ।
ਲੇਬਰ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਕਹਿੰਦੇ ਲੇਬਰ ਹੈਗਾ, ਅਸੀਂ ਗਲਤੀ ਮੰਨਦੇ ਹਾਂ, ਅਸੀਂ ਗਲਤੀ ਮੰਨਦੇ ਹਾਂ, 40 ਰੁਪਏ ਨਹੀਂ ਮੰਗਿਆ ਸੀ।
ਮੈਂ ਉਹੀ ਕਿਹਾ ਫਿਰ ਲੇਬਰ ਵੱਲੋਂ ਹੋ ਸਕਦਾ, ਚੱਲ ਤੁਸੀਂ ਨਹੀਂ ਇੱਥੇ ਹੋਗੇ, ਲੇਬਰ ਨੇ 40 ਰੁਪਏ ਮੰਗ ਲਏ ਹੋਣੇ ਫਿਰ। ਹੂੰ
ਉਹ ਕਹਿੰਦਾ ਮੈਂ ਪੱਤਰਕਾਰ ਹਾਂ। ਮੈਂ ਕਿਹਾ ਆਈਡੀ ਦੇ ਦੇ। ਇੱਥੋਂ
ਹੂੰ
ਅੱਛਾ,
ਵਿਰੋਧ ਚਾਲੂ ਹੋ ਗਿਆ।
ਹੂੰ
ਜੋ ਤੁਹਾਡੇ ਘਰ ਦੇ ਪੱਤਰਕਾਰ, ਬਾਕੀ ਬੰਦੇ ਆ ਕੇ ਪੱਤਰਕਾਰ, ਅਸੀਂ ਆਈਡੀ ਮੰਗेंगे,
ਉਹ ਇੱਥੋਂ ਗੱਲ ਵਿਵਾਦ ਹੋਇਆ ਸਾਰਾ।
ਹੂੰ
ਤੁਸੀਂ ਇੱਥੇ ਹੋ, ਸਾਨੂੰ ਪਤਾ ਹੈ ਪੱਤਰਕਾਰ ਹੈ। ਠੀਕ ਹੈ, ਉਹ ਬੰਦਾ ਕਹਿੰਦਾ ਮੈਂ ਪੱਤਰਕਾਰ ਹਾਂ। ਮੈਂ ਕਿਹਾ ਆਈਡੀ ਦਿਖਾਓ।
ਮਤਲਬ ਨਾਮ ਯੂਜ਼ ਕੀਤਾ ਜਾ ਰਿਹਾ ਕਿਤੇ ਨਾ ਕਿਤੇ ਮੀਡੀਆ ਦਾ।
ਹਾਂ, ਆਪਕਾ ਪੱਤਰਕਾਰ ਦਾ ਨਾਮ ਯੂਜ਼ ਕਰਕੇ ਗੁੰਡਾਗਰਦੀ ਬੱਸ ਸਟੈਂਡ ਦੇ ਹੋਰ ਹੀ ਦੁਕਾਨਾਂ ਵਾਲਿਆਂ ਨੂੰ ਲੁੱਟ।
ਕੁਝ ਪਤਾ ਕੀਤਾ ਕਿੱਥੇ ਦੇ ਲੜਕੇ ਰਹਿਣ ਵਾਲੇ?
ਤੇ ਇੱਕ ਕੁਛ ਉਹਨਾਂ ਕਹਿਣਾ ਸੀ, ਕੁਛ ਗਾਲੀ ਗਲੋਚ ਵੀ ਕੀਤੀ ਗਈ ਤੁਹਾਡੇ ਵੱਲੋਂ।
ਗਾਲੀ ਗਲੋਚ ਉਹਨਾਂ ਦੀ ਤਰਫ ਹੈ, ਕੈਮਰੇ ਰਿਕਾਰਡ ਹੈ,
ਹੂੰ
ਅੱਛਾ, ਕੈਮਰੇ ਸਾਰੀ ਗੱਲ ਰਿਕਾਰਡ ਹੈ।
ਕੈਮਰੇ ਚੱਲਦੇ ਹੈ। ਸਾਡਾ ਬੰਦਾ ਕੋਈ ਗਾਲ ਨਹੀਂ ਕੱਢਿਆ, ਉਹਨੇ ਹੱਥੋਂ ਹੱਥ ਫੜਿਆ ਉਹਦੇ।
ਤੇ ਇੱਕ ਉਹਨਾਂ ਦਾ ਇੱਕ ਹੋਰ ਆਰੋਪ ਸੀਗਾ ਕਿ ਜਦੋਂ ਮਤਲਬ ਕਿ ਗਾਲੀ ਗਲੋਚ ਹੁੰਦੀ ਹੈ ਤਾਂ ਉਸ ਤੋਂ ਬਾਅਦ ਤੁਸੀਂ ਭੱਜ ਵੀ ਜਾਂਦੇ ਮੌਕੇ ਤੋਂ,
ਭੱਜ ਯਾਰ ਕਿਹੜੇ ਭੱਜੇ, ਘਰ ਨਹੀਂ ਜਾਣਾ ਕਿਸੇ ਨੇ, ਮੈਂ ਤਾਂ ਗਿਆ ਉਹ ਪਰਲੇ ਪਾਸੇ ਦੁਕਾਨ, ਮੁੰਡੇ ਇੱਥੇ ਕੰਮ ਕਰ ਰਹੇ।
ਫਿਰ ਦੁਕਾਨ ਖਾਲੀ ਛੱਡ ਕੇ ਚੱਲ ਜਾਂਦੇ ਉੱਥੇ। ਨਹੀਂ, ਪਰ ਮੁੰਡਾ ਵੀ ਨਹੀਂ ਸੀ ਨਾ ਉਹਦਾ ਕੋਈ।
ਅੱਛਾ
ਯਾਰ ਮੁੰਡਾ ਹੈਗਾ ਡਰਗਨ, 20 ਬੰਦੇ,
ਨਹੀਂ, ਹੱਥ ਨਾਲ ਲਾ ਇੱਥੇ ਮੁੰਡਾ ਕੋਈ ਨਹੀਂ ਸੀ ਇੱਥੇ। ਜਦੋਂ ਅਸੀਂ ਲਾਈਵ ਕੀਤਾ ਉੱਥੇ ਮੁੰਡਾ ਇੱਥੇ ਕੋਈ ਨਹੀਂ ਸੀਗਾ।
20 ਬੰਦੇ ਨਹੀਂ ਭਾਈ, ਲੈ ਤੁਸੀਂ ਕੀਤੀ, 20 ਬੰਦੇ ਆ ਗਏ, ਬੰਦਾ ਇਕੱਲਾ ਕੀ ਕਰੇਗਾ?
ਅੱਛਾ
ਅੱਛਾ, ਇੱਦਾਂ ਕਹੋ ਨਾ ਫਿਰ। ਹਾਂ
ਹਾਂ, ਹੱਥਾਂ ਮਾਰਦੇ ਉਹਨੇ, ਕਿਰਪਾਨ ਮਾਰਦੇ, ਬੰਦਾ ਕੀ ਕਰੇਗਾ?
ਅੱਛਾ ਅੱਛਾ,
ਹਾਂ ਹਾਂ।
ਰਾਜੂ, ਇੱਕ ਚੀਜ਼ ਹੋਰ ਦੱਸਿਓ, ਬੱਸ ਸਟੈਂਡ ਦੇ ਉੱਤੇ ਜਿਹੜਾ ਸਮਾਨ ਵਿਕਦਾ ਆ, MRP ਤੇ ਵਿਕਦਾ ਜਾਂ MRP ਤੋਂ ਜ਼ਿਆਦਾ ਵਿਕਦਾ?
MRP ਦੇ ਰੇਟ ਵਿਕਦਾ, MRP rate ਗਲਤ ਨਹੀਂ ਵਿਕਦਾ।
ਮਤਲਬ ਫਾਲਤੂ ਨਹੀਂ ਮੰਗੇ ਜਾਂਦੇ।
ਨਾ ਨਾ
ਅੱਗੇ ਅੱਗੇ ਵੀ ਲੋਕ ਜਿਹੜੇ ਨੇ ਉਹ ਇਹੀ ਸ਼ਿਕਾਇਤ ਕਰਦੇ ਨੇ ਜਿਹੜਾ ਸਮਾਨ ਆ।
ਯਾਰ, ਸ਼ਿਕਾਇਤ ਗੱਲ ਮੇਰੀ ਸੁਣ ਲਓ, ਮੈਂ ਵੀ ਚੱਲੇ ਜੋ ਨੇ ਆਪ ਬੱਸ ਸਟੈਂਡ ਦੀ ਗੱਲ, ਤੁਸੀਂ Coke ਲੈ ਕੇ ਆਓ 25 ਰੁਪਏ MRP, ਉਸ 'ਤੇ ਆਪ ਚੈੱਕ ਕਰੋ।
ਨਹੀਂ, ਮੈਂ ਤੁਹਾਡੇ ਇਕੱਲੀ ਦੁਕਾਨ ਦੀ ਨਹੀਂ ਗੱਲ ਕਰ ਰਿਹਾ, ਮੈਂ ਬੱਸ ਸਟੈਂਡ ਦੀ ਗੱਲ ਹੀ ਕਰ ਰਿਹਾ। ਹੂੰ ਹੂੰ
ਗਾਹਕ ਨੂੰ ਅਸੀਂ 25 ਦੇ ਬੋਲਿਆ, ਕਹੇਗਾ 20 का ਲੋਕ
ਮੈਂ ਵਹੀ
ਨਹੀਂ, ਪਰ ਅੱਗੇ ਵੀ ਕਈ
ਆਪ ਪੱਤਰਕਾਰ
ਮੈਂ ਵਹੀ ਚੀਜ਼ ਬੋਲ ਰਹਾ ਹੂੰ ਕਿ ਕੰਪਲੇਂਟ ਵੀ ਕਾਫੀ ਆਈ ਹੈ ਕਿ यहाँ पे जो सामान है
ਇੱਦਾਂ ਦੀਆਂ ਕਈ ਖਬਰਾਂ ਵੀ ਚੱਲੀਆਂ, ਕੰਪਲੇਂਟਾਂ ਵੀ ਆਈਆਂ ਕਿ ਜਿਹੜੇ ਕਿ 25 ਰੁਪਏ ਚੀਜ਼ ਆ ਉਹ 35 ਰੁਪਏ ਦਿੱਤੀ ਜਾਂਦੀ, 10 ਰੁਪਏ ਆ।
ਨਹੀਂ, ਸਾਡੇ ਦੁਕਾਨ ਦੇ ਨਹੀਂ ਹੈਗਾ, ਰੋਟੀ ਖਾਏਗਾ ਲਿਸਟ ਬੱਸ
ਹੂੰ ਨਹੀਂ, ਉਹ ਤਾਂ ਹੈਗਾ ਬੱਸ ਸਟੈਂਡ ਤੇ, ਬੱਸ
bus stand
stand ਦੇ ਕਿਸੇ ਦੁਕਾਨ ਦੇ ਨਹੀਂ ਹੈ, ਜੋ ਕਰਦਾ ਉਹਨੂੰ ਸਜ਼ਾ ਹੋਏ।
stand ਦੀਆਂ ਖਬਰਾਂ ਦੱਸ ਰਿਹਾ ਉਹਨੂੰ। ਹੂੰ
ਜਿਹੜੀ Coke 30, ਜਿਹੜੀ 500 ml Coke, ਉਹ ਪਹਿਲੇ 25 ਕੀ ਆਉਂਦੀ ਸੀ, ਹੁਣ ਉਹ 30 ਕੀ ਹੋ ਗਿਆ।
ਹੂੰ ਹੂੰ
ਅੱਛਾ,
ਹੁਣ ਗਾਹਕ ਜਿਹੜਾ 25 ਕੇ ਲਿਆ, ਉਹ 30 ਕਿਉਂ ਦੇਗਾ?
bus stand
ਮਤਲਬ ਗਾਹਕ ਇਹ ਕਹਿੰਦਾ ਵੀ 25 ਰੇਟ ਸੀ, ਉੱਥੋਂ
ਉਹ ਤੇ ਬਹਿਸ ਹੋ ਜਾਂਦੀ।
bus stand ਦੇ ਵਿੱਚ ਤੁਹਾਡੀ ਕੋਈ ਸੁਸਾਇਟੀ ਨਹੀਂ ਬਣੀ ਹੋਈ ਕਿ ਬੈਠ ਕੇ ਇਸ ਗੱਲ ਦਾ ਜਿਹੜਾ ਮਸਲਾ ਹੱਲ ਕੀਤਾ ਜਾਵੇ, ਜਿਹੜੇ ਲੋਕ
ਵਿਵਾਦ ਹੁੰਦਾ ਸਾਰਾ।
ਯਾਰ, ਮੈਂ ਕਹਿੰਦਾ ਤੁਹਾਡੀ ਗੱਲਾਂ ਮੈਂ ਸਹਿਮਤ ਹਾਂ, ਤੁਸੀਂ ਪੱਤਰਕਾਰ ਹੋ।
ਪਰੇਸ਼ਾਨ ਹੁੰਦੇ ਨੇ, ਉਹਨਾਂ ਨੂੰ ਪਰੇਸ਼ਾਨੀ ਨਾ ਆਵੇ।
25 ਵਾਲੀ ਛੋਟੀ 300 ml cold drink ਆਪ ਫੜੇ ਹੋ।
ਰਾਜੂ ਜੀ, ਮੇਰੀ ਗੱਲ ਨਹੀਂ ਨੋਟ ਕੀਤੀ।
ਉਹ 20 ਰੁਪਏ ਦੀ ਸੀ ਪਹਿਲੇ।
ਤੁਹਾਡੇ ਬੱਸ ਸਟੈਂਡ ਦੀ ਕੋਈ ਸਿਕਿਉਰ ਆਪਣਾ ਇੱਥੇ ਸੁਸਾਇਟੀ ਨਹੀਂ ਬਣੀ ਕਿ ਬੈਠ ਕੇ ਜਿਹੜੇ ਨੇ ਰੇਟ ਤੈਅ ਕੀਤੇ ਜਾਣ, ਕਿ ਲੋਕਾਂ ਨੂੰ ਜਿਹੜੇ ਰੇਟ ਨੇ ਉਹ ਐਮਆਰਪੀ ਦੇ ਉੱਤੇ ਦਿੱਤੇ ਜਾਣ?
ਜਿਹੜੇ ਬੱਸ ਸਟੈਂਡ ਦੇ ਹੈ, किसी दुकान पे आपको ਵੱਧ ਰੇਟ नहीं लगता है। खाना खाओगे, मेनू अंदर लगा है, हर चीज़ ਦੀ ਰੇਟ ਲਿਸਟ ਪੈਸੇ ਐਮਆਰਪੀ ਦੇ ਰੇਟ ਕਿਸੇ ਨੇ ਦੁਕਾਨਦਾਰ ਨਹੀਂ
ਮੈਂ ਕਿ ਐਮਆਰਪੀ ਦੇ ਉੱਤੇ ਜਿਹੜਾ ਸਮਾਨ ਲੋਕਾਂ ਨੂੰ ਦਿੱਤਾ ਜਾਂਦਾ।
ਤੇ ਵਿਵਾਦ ਇੱਥੇ ਕਿਉਂ ਹੁੰਦਾ ਫਿਰ ਬਾਰ-ਬਾਰ?
ਲਾਉਂਦਾ। ਵਿਰੋਧ ਹੁੰਦਾ ਜਦੋਂ ਜਬ ਵਿਵਾਦ ਹੁੰਦਾ ਜਬ ਬੰਦਾ ਜਦੋਂ ਡਰਿੰਕ ਕਰਕੇ ਆਏਗਾ, ਉਹ ਬੰਦਾ ਸਹੀ ਨਹੀਂ ਹੁੰਦਾ, ਉਹ ਲੂਟ ਮਚਾਉਂਦਾ।
ਨਹੀਂ, ਵਿਰੋਧ ਨਹੀਂ, ਵਿਵਾਦ ਕਿਉਂ ਹੁੰਦਾ ਬਾਰ-ਬਾਰ? ਹਰ ਵਾਰੀ ਵਿਵਾਦ ਇਹੀ ਹੁੰਦਾ ਕਿ ਰੇਟ ਵੱਧ ਹੈ। ਪਰ ਦਿਨ ਦੇ ਟਾਈਮ ਕੋਈ ਲੇਡੀਜ਼ ਆਉਂਦੀਆਂ, ਉਹਨੂੰ ਵੀ ਡਰਿੰਕ ਕਰਕੇ ਆਉਂਦੀਆਂ ਫਿਰ।
ਲੇਡੀਜ਼ ਤੋਂ ਆਪਾਂ ਕੋਈ ਵਿਰੋਧ ਹੀ ਨਹੀਂ ਦੇਖਿਆ।
ਮੈਂ ਤਾਂ ਕਈ ਖਬਰਾਂ ਦੇਖੀਆਂ ਚੱਲਦੀਆਂ ਇੱਥੇ ਇਦਾਂ ਦੀਆਂ, ਵਿਰੋਧ ਕੀਤਾ ਜਾਂਦਾ।
ਮੈਨੂੰ 18 ਸਾਲ ਹੋ ਗਏ ਬੱਸ ਸਟੈਂਡ,
ਨਹੀਂ, ਮੈਂ ਤੁਹਾਡੀ ਦੁਕਾਨ ਦੀ ਗੱਲ ਨਹੀਂ ਕਰ ਰਿਹਾ, ਮੈਂ ਬੱਸ ਸਟੈਂਡ ਦੀ ਗੱਲ ਕਰ ਰਿਹਾ।
18 ਸਾਲ ਅਸੀਂ ਬੱਸ ਸਟੈਂਡ ਹੋ ਗਏ, ਅਸੀਂ ਤਾਂ ਵਿਰੋਧ ਨਹੀਂ ਦੇਖਿਆ।
ਅੱਛਾ ਰਾਜੂ ਜੀ, ਹੁਣ ਤੁਸੀਂ ਜਿਹੜਾ ਬਿਲਕੁਲ ਹੀ ਕੁਝ ਕਦਮਾਂ ਦੇ ਉੱਤੇ ਚੌਂਕੀ ਆ, ਤੁਹਾਡੇ ਵੱਲੋਂ ਹੁਣ ਕੰਪਲੇਂਟ ਕਰਾਈ ਜਾਊਗੀ?
ਯਾਰ, ਕੰਪਲੇਂਟ ਅਸੀਂ ਕਰਾਂਗੇ। ਬੰਦਾ ਯੂਜ਼ ਕਰ ਰਹਾ ਹੈ ਪੱਤਰਕਾਰ ਕੇ ਨਾਮ ਲੈ ਕੇ, ਕੱਲ੍ਹ ਨੂੰ ਬੰਦਿਆਂ ਨੂੰ ਲੁੱਟ ਕੇ ਚੱਲ ਜਾਏ।
ਅੱਛਾ।
ਸਾਡਾ ਬੰਦਾ ਆ ਰਹਾ ਹੈ ਗਲੀ ਵਿੱਚ ਫੋਨ ਖੋਹ ਲਈਏ, ਉਹ ਵੀ ਅਸੀਂ ਕੰਪਲੇਂਟ ਕਰਾਣਾ, ਉਹੀ ਬੰਦੇ ਇੱਥੋਂ ਆ ਕੇ ਗੱਲ ਕਰਦੇ, ਕਿਉਂਕਿ ਲੂਟ ਬਾਜ਼ਾਰੀ ਜ਼ਿਆਦਾ ਹੈ। ਪੱਤਰਕਾਰ ਕੇ ਨਾਮ ਲੈ ਕੇ ਯੂਜ਼ ਕਰ ਰਹੇ ਪੱਤਰਕਾਰ ਨੂੰ।
ਨਹੀਂ, ਕੋਈ ਸੀਸੀਟੀਵੀ ਫੁਟੇਜ ਹੈਗੀ ਆਪਣੇ ਕੋਲ?
ਹਾਂ, ਬੱਸ ਸਟੈਂਡ ਅੱਜ ਕੱਲ੍ਹ ਬੜੇ ਕੈਮਰੇ ਲੱਗੇ ਆ, ਉਹਨਾਂ ਦੀ ਗੱਡੀ ਖੜੀ ਹੈ।
ਅੱਛਾ, ਕੈਮਰਾ ਲੱਗਾ। ਕੁਛ ਦੱਸਿਆ ਗਿਆ ਵੀ ਕਿੱਥੇ ਦਾ ਰਹਿਣ ਵਾਲਾ? ਤੁਸੀਂ ਪੁੱਛਿਆ ਉਹਨੂੰ ਕਿੱਥੇ ਦਾ ਹੈ?
ਯਾਰ, ਅਸੀਂ ਹੁਣ ਗੱਲ ਕਰ ਰਹੇ ਹਾਂ, ਪੁੱਛਣੇ ਮੌਕਾ ਦਿੰਦੇ।
ਅੱਛਾ, ਮਤਲਬ ਤੁਸੀਂ ਜੇ ਦੇਖਿਆ ਵੀ ਵਿਵਾਦ ਵੱਧ ਰਿਹਾ, ਤੁਸੀਂ ਇੱਥੋਂ ਚਲੇ ਗਏ?
ਅਸੀਂ ਚਲੇ ਗਏ, ਆਪਣਾ ਖਾਟਾ ਕਢਾਣਾ ਯਾਰ, ਬੰਦੇ ਵੀ ਹੈ।
ਨਹੀਂ, ਕੁਝ ਹਥਿਆਰ ਸੀ ਉਹਨਾਂ ਕੋਲ?
ਅੱਛਾ, ਕਾਫੀ ਬੰਦੇ ਬੁਲਾ ਲਏ ਉਹਨੇ।
ਹਾਂ, ਉਹ ਯਾਰ, ਜਦੋਂ 20 ਬੰਦਾ ਹੈ, ਦੋ ਬੰਦਾ ਇਕੱਲਾ ਕੀ ਕਰ ਲੇਗਾ?
ਕੋਈ ਹਥਿਆਰ ਸੀ ਉਹਨਾਂ ਕੋਲ?
ਇੱਥੇ ਕੋਈ ਹੈਗਾ ਬੱਸ ਸਟੈਂਡ ਦੇ ਮੁਲਾਜ਼ਮ ਕੋਈ ਹੈ?
ਰਾਜੂ, ਜੇ ਤੁਸੀਂ ਇੱਥੋਂ ਘਰ ਚਲ ਗਏ, ਇੱਥੇ ਮੌਕੇ ਤੇ ਕੌਣ ਸੀਗਾ ਲੜਕਾ ਇੱਥੇ?
ਮੌਕੇ ਤੇ ਆ ਲੜਕਾ ਹੈਗਾ, ਕਿੱਧਰ ਗਿਆ?
ਕਿੱਥੇ ਬੁਲਾਇਆ ਉਹਨੂੰ ਮਾੜਾ ਜਿਹਾ?
ਇੱਧਰ ਆ ਰਾਜਕੁਮਾਰ,
ਸੋ ਮਾਮਲਾ ਬਿਲਕੁਲ ਨਾਲ ਸਾਂਝਾ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ। ਤੁਹਾਨੂੰ ਦੱਸ ਦਈਏ ਕਿ ਜਿਹੜਾ ਮਾਮਲਾ ਬੱਸ ਸਟੈਂਡ ਦਾ ਆਇਆ ਸੀਗਾ, ਸੋ ਦੱਸਿਆ ਰਿਹਾ ਸੀਗਾ ਕਿ 30 ਰੁਪਏ ਦੀ ਕੋਲਡ ਡਰਿੰਕ ਆ, ਸੋ 40 ਰੁਪਏ ਮੰਗੇ ਜਾ ਰਹੇ ਸੀਗੇ।
ਉਹ ਦੱਸਦੇ ਕਿ ਜਿਹੜਾ ਦੂਸਰਾ ਪੱਖ ਵੀ ਸਾਹਮਣੇ ਆ ਚੁੱਕਾ। ਸੋ ਇਹਨਾਂ ਦਾ ਜਿਹੜਾ ਕਹਿਣਾ ਹੈ ਕਿ ਲੜਕੇ ਜਿਹੜੇ ਸਿੱਧਾ ਹੀ ਆ ਕੇ ਅੰਦਰ ਆਉਂਦੇ ਨੇ, ਆਂਦੇ ਜਾ ਕੇ ਜਿਹੜਾ ਮੀਡੀਆ ਦਾ ਨਾਮ ਯੂਜ਼ ਕੀਤਾ ਜਾਂਦਾ ਹੈ।
ਔਰ ਤੁਹਾਨੂੰ ਦੱਸ ਦਈਏ ਕਿ ਵੱਡੀ ਗੱਲ ਇਹ ਆ ਕਿ ਜਿੰਨੇ ਵੀ Coke ਦੀਆਂ ਬੋਤਲਾਂ ਸੀਗੀਆਂ, ਉਹਨਾਂ ਦਾ ਰੇਟ ਤਾਂ 30 ਰੁਪਏ ਲਿਖਿਆ ਸੀ, ਲੇਕਿਨ ਉਹੀ ਜਗ੍ਹਾ ਤੋਂ ਜਿਹੜਾ ਕਿ ਰੇਟ ਫੜਿਆ ਗਿਆ ਸੀਗਾ। ਸੋ ਇਹ ਵੀ ਜਿਹੜਾ ਕਿ ਮਾਮਲਾ ਤੁਹਾਨੂੰ ਦੱਸ ਦਈਏ ਕਿ ਜ਼ਰੂਰ ਜਿਹੜਾ ਕਿ ਦੇਖਣ ਵਾਲਾ ਕਿ 30 ਰੁਪਏ ਉੱਤੋਂ ਹੀ ਜਿਹੜਾ ਕਿ ਕੱਟਿਆ ਗਿਆ ਸੀਗਾ। ਸੋ ਉਹਨਾਂ ਦਾ ਆਰੋਪ ਸੀਗਾ ਕਿ 40 ਰੁਪਏ ਮੰਗੇ ਗਏ ਸੀ ਕੋਲਡ ਡਰਿੰਕ ਦੇ। ਸੋ ਉਹਦੇ ਕਰਕੇ ਸਾਰਾ ਵਿਵਾਦ ਹੋਇਆ ਸੀਗਾ। ਸੋ ਦੁਕਾਨਦਾਰ ਹੈ, ਸੋ ਉਹ ਵੀ ਆਪਣਾ ਪੱਖ ਜੋ ਹੁਣ ਜ਼ਰੂਰ ਰੱਖ ਰਿਹਾ ਕਿ ਉਹਨਾਂ ਦਾ ਕਹਿਣਾ ਕਿ ਜਿਹੜੇ ਦੂਜੀ ਪਾਰਟੀ ਆਈ ਸੀ, ਸੋ 15 ਤੋਂ 20 ਮੁੰਡੇ ਸੀਗੇ, ਇਸ ਕਰਕੇ ਅਸੀਂ ਡਰ ਕੇ ਜਿਹੜਾ ਕਿ
ਕੀ ਮੰਗੇ?
ਇੱਧਰ ਆਓ ਭਾਈ,
ਦੁਕਾਨ ਤੋਂ ਜਿਹੜਾ ਕਿ ਸਾਈਡ ਤੇ ਹੋ ਗਏ ਆ।
ਗੱਲ ਕਰ।
ਕੀ ਗੱਲ ਕੀ ਹੋਈ ਸੀ ਤੇਰੇ ਨਾਲ?
ਹਾਂ, ਗੱਲ ਇਦਾਂ ਹੋਈ ਸੀ ਭਾਈ, ਕੋਲਡ ਡਰਿੰਕ ਮੰਗੇ।
ਹੂੰ
ਅੱਛਾ।
ਭਾਈ ਸੇ ਨਹੀਂ, ਮੈਂ ਬੋਲਾ ਭਾਈ ਕਿੰਨੇ ਦਾ? ਮੈਂ ਕਿਹਾ 30 ਰੁਪਏ ਦਾ ਭਾਈ।
ਅੱਛਾ।
ਮੈਂ ਕਿਹਾ ਭਾਈ ਇਸ पे MRP लिखा होगा, देख लो।
ਹੂੰ
ਅੱਛਾ।
ਕਹਿੰਦੇ ਇਹ तो 25 ਦਾ ਆਏਗਾ। ਮੈਂ ਕਿਹਾ ਭਾਈ 25 ਦਾ नहीं, इस पे रेट लिखा है।
ਅੱਛਾ।
ਕਹਿੰਦੇ यहाँ पे कट्टा हुआ है। मैं कहा हाँ भाई कट्टा है।
ਅੱਛਾ, ਉਹਨੇ ਕਿਹਾ ਵੀ ਲੈਵਲ ਘਟਿਆ।
हाँ, मैं कहा भाई यहाँ पे ऊपर लिखा होगा। कहन मेरे को दिखाओ।
ਅੱਛਾ।
मैं कहा भाई बोतल देख लो।
ਹੂੰ
ਅੱਛਾ, ਉਹਨੂੰ ਲੈ ਕੇ ਝਗੜਾ ਸ਼ੁਰੂ ਕਰਤਾ ਉਹਨੇ।
ਬਸ ਇੰਨੀ ਗੱਲ ਹੋਈ ਭਾਈ। ਉਹਦੇ ਬਾਅਦ ਚ ਨਹੀਂ ਬੋਲਣ ਲੱਗੇ।
30 ਬੋਤਲ ਦਾ ਦਿਖਾਇਆ, 30 ਰੁਪਏ ਰੇਟ ਲਿਖਿਆ।
हाँ जी भाई, उनको मैं पहले बोला आपने बोतल के रेट देख लो भाई, पढ़ लो ये चीज
ਅੱਛਾ। ਅੱਛਾ, ਮਤਲਬ ਉਹ ਕਹਿ ਰਹੇ ਵੀ ਤੁਹਾਡੇ ਕੋਲ 40 ਰੁਪਏ ਮੰਗੇ ਗਏ, ਉਹਨਾਂ ਦਾ ਐਲੀਗੇਸ਼ਨ ਇਹ ਸੀਗਾ।
और मैं ये भी बोला, मेरे पास ना लो, इधर से ले लो सर।
ਜਦੋਂ ਅਗਲਾ ਨਹੀਂ ਮੰਗਦਾ
ਨਹੀਂ, ਤੁਹਾਡੇ ਕੋਲ ਜਿੰਨੀਆਂ ਬੋਤਲਾਂ ਉਹਨਾਂ ਦਾ ਸਾਰਾ ਰੇਟ ਲਿਖਿਆ ਹੋਇਆ?
ਸਾਰੇ ਦੇ
ਚੈੱਕ ਕਰਾ ਦਿਓ, ਦਿਖਾ ਦਿਓ ਤੇ
ਸਾਰਾ 30 ਐਮਆਰਪੀ ਐਮਆਰਪੀ ਲਿਖੋ।
ਦੂਜੀ ਗੱਲ, 15-20 ਬੋਤਲਾਂ ਹੀ ਉਹਨਾਂ ਨੇ ਸਾਰੀ ਰੇਟ
ਦਿਖਾਓ ਮਾੜਾ ਜਿਹਾ ਇੱਕ ਵਾਰੀ। ਨਹੀਂ, ਸਾਰੀਆਂ ਦਿਖਾਓ ਨਾ, ਬਾਕੀ ਜਿਹੜੀਆਂ ਇੱਥੇ ਸਾਹਮਣੇ ਕੈਮਰੇ ਨਜ਼ਰ ਆ ਰਹੀਆਂ ਨੇ, ਬਾਕੀ ਬੋਤਲਾਂ ਵਾ ਉਹਨਾਂ ਦੇ ਉੱਪਰ ਜਿਹੜਾ ਕਿ ਪ੍ਰਿੰਟ ਰੇਟ ਆ, ਦੇਖੋ
ਆਹ ਲਿਖੋ, ਰੇਟ ਦੇਖੋ ਨਾ, ਕੈਮਰੇ ਦੇ ਲਓ,
ਲੇਬਲ ਫਟਿਆ ਹੋਇਆ,
ਆ ਸਰ ਪ੍ਰਿੰਟ ਕੱਟਿਆ।
ਪ੍ਰਿੰਟ ਰੇਟ ਨਹੀਂ ਹੈਗਾ, ਇਹ ਜਿਹੜਾ ਕਿ ਇੱਥੋਂ
ਪ੍ਰਿੰਟ ਰੇਟ ਫਟਿਆ ਹੋਇਆ।
ਰੇਟ ਵੀ ਸੱਟੇ ਆ।
ਦੀ ਇਹ ਕੱਟਿਆ ਗਿਆ।
ਰੇਟ ਦੇਖੋ, ਰੇਟ ਦੇਖੋ ਨਾ 25 ਯਾਰ, ਇਹਨੂੰ ਹੋ ਜਾਂਦਾ ਜਦੋਂ ਰੇਟ ਯਾਰ, ਜਦੋਂ ਮੈਂ ਗੱਲ ਕਰਦਾ, ਜਦੋਂ
ਨਹੀਂ, ਪਰ ਇਹ ਜਗ੍ਹਾ ਕਿਉਂ ਕੱਟੀ ਗਈ? ਇੱਥੇ 30 ਰੁਪਏ ਲਿਖਿਆ ਹੁੰਦਾ। ਨਹੀਂ, ਮੈਂ ਇੱਕ ਤੇ ਹੋ ਜਾਊਗਾ, ਦੋ ਤੇ ਹੋ ਜਾਊਗਾ, ਚਾਰ ਤੇ ਹੋ ਜਾਊਗਾ, ਹਾਂ,
15 ਬੋਤਲਾਂ ਉਹਨਾਂ ਨੇ ਕੱਟ
ਤੁਸੀਂ 30 ਰੁਪਏ ਦੇ ਇੱਥੇ ਪੜਾ ਦੇਖਦੇ ਨਹੀਂ, 30 ਰੁਪਏ ਲਿਖਿਆ 30 ਰੁਪਏ।
ਸਾਰੀਆਂ ਤੇ ਕਿੱਦਾਂ ਹੋ ਜਾਏਗਾ? ਮੈਨੂੰ ਇਸ ਤੋਂ ਬਸ ਇੱਕ ਨਹੀਂ, ਪਰ ਇਹ ਕੱਟਿਆ ਕਿਉਂਕਿ ਮੈਂ ਤਾਂ ਇੱਕ ਛੋਟਾ ਸਵਾਲ ਆ ਮੇਰਾ।
ਯਾਰ ਚਲੋ ਬੱਚੇ ਨੇ ਗਲਤੀ ਕਰ ਦਿਆ,
ਚਲੋ ਲਿਖਿਆ ਆਪਾਂ ਮੰਨ ਲਾਂਗੇ ਲਿਖਿਆ, ਪਰ
ਪਰ ਹਾਂ, ਮਤਲਬ ਜੇ
ਐਮਆਰਪੀ ਲਿਖਿਆ ਨਾ,
ਕੱਟੇ ਕਿਉਂ ਗਏ ਲੈਵਲ?
ਗਲਤੀ ਕੀਤੀ ਉਹਦਾ ਮਤਲਬ ਇਹੀ ਹੋਊਗਾ ਤੁਸੀਂ ਵੱਧ ਮੰਗੇ ਹੋਊਗੇ ਫਿਰ।
ਵੱਧ ਨਹੀਂ ਮੰਗਿਆ ਨਾ ਉਹਨੇ ਮੰਗਿਆ, ਉਹ ਵੀ ਸੋਚ ਰੱਖੇਗਾ, ਉਹ ਵੀ ਸੋਚ ਰੱਖੇਗਾ।
ਹਾਂ ਹਾਂ
ਜਿਹੜੇ ਬੰਦੇ ਕਹਿੰਦੇ ਉਹਦੇ ਉੱਪਰ ਗੱਲ ਪੜੇ ਤਾਂ ਅਸੀਂ ਕਹੇ ਭਾਈ ਗਾਲ ਨਾ ਕੱਢੋ, ਤੁਸੀਂ ਹੁਣ ਲੈਣਾ ਤਾਂ ਲੈ ਲਓ, ਨੇ ਬਾਕੀ ਆਪਣੀ 100 ਦੁਕਾਨ ਹੈ ਜਿੱਥੇ ਮਰਜ਼ੀ ਲਓ।
ਹੂੰ। ਤੇ ਇੱਥੇ ਨਾ ਥੋੜੀ ਦੇਰ ਪਹਿਲਾਂ ਮੈਂ ਆਪਾਂ ਲਾਈਵ ਵੀ ਕੀਤਾ ਸੀ, ਹੁਣ ਤਾਂ ਚਲੋ ਤੁਸੀਂ ਇਹ ਢੱਕ ਦਿੱਤਾ। ਇਹ ਸਾਰਾ ਸਮਾਨ ਆ ਜਿਹੜਾ ਇਹ ਖੁੱਲੇ 'ਚ ਹੀ ਪਿਆ ਹੋਇਆ ਸੀਗਾ, ਤੇ ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਭਾਈ ਦੇਖੋ, ਢੱਕਿਆ ਹੁੰਦਾ ਗਾਹਕ, ਢੱਕਣੇ ਤੇ ਸੇਫਟੀ ਹੁੰਦੀ ਹੈ।
ਹੂੰ
ਇਹਨੂੰ ਆਪਾਂ ਢੱਕੀਏ ਤਾਂ ਗਾਹਕ ਦੇਖ ਕੇ ਲੈਂਦਾ ਨਹੀਂ, ਕਿਉਂ ਢੱਕਿਆ?
ਹੂੰ।
ਇਹ ਵੀ ਮਜਬੂਰੀ ਹੈ।
ਤੇ ਜੇ ਮਤਲਬ ਜੇ ਢੱਕੋਗੇ ਨਹੀਂ, ਉੱਪਰ ਮੱਖੀਆਂ ਮੱਛਰ ਬਹਿਣਗੇ ਤਾਂ ਬਿਮਾਰੀ ਦਾ ਘਰ ਹੋ।
ਉਹ ਸਰ ਵਹਿਮ ਹੈ, ਮੱਖੀਆਂ ਜਿਹਨੂੰ ਜਿਹਨੂੰ ਬਿਮਾਰੀ ਹੋਈ ਹੋਈ ਨਹੀਂ, ਤੁਸੀਂ ਆਹ ਗੱਲ ਕਰੋ
ਵਹਿਮ ਕਿੱਦਾਂ? ਅੱਛਾ, ਇਹ ਵਹਿਮ ਹੈ ਕਿ ਮੱਖੀਆਂ ਮੱਛਰ ਆ, ਉਹਨਾਂ ਨਾਲ ਬਿਮਾਰੀ ਨਹੀਂ ਹੁੰਦੀ? ਨਹੀਂ ਨਹੀਂ, ਤੁਸੀਂ ਇਹ ਵਹਿਮ ਕਹਿ ਰਹੇ ਸੀ।
ਯਾਰ, ਜਦੋਂ ਮੁੰਡੇ ਨੇ
ਸੋ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਹ ਵਹਿਮ ਹੈ ਤੁਹਾਡਾ ਕਿ ਮੱਖੀਆਂ ਮੱਛਰ ਉੱਪਰ ਹੋਣਗੀਆਂ ਤੇ ਕੋਈ ਤੁਹਾਡਾ ਵਹਿਮ ਹੈ, ਏਦਾਂ ਕੋਈ ਬਿਮਾਰੀ ਨਹੀਂ ਹੋਗੀ।
ਕੀ ਗੱਲ ਕੀ ਹੋਈ ਸੀ? ਜਿਹੜੀਆਂ ਬੋਤਲਾਂ ਜਦੋਂ ਉਹਨਾਂ ਨੇ ਦਿਖਾਈਆਂ ਗਈਆਂ, ਉਹਦੇ ਉੱਤੇ ਲੈਵਲ ਲੱਗੇ ਨਹੀਂ ਸੀ ਹੋਏ ਤੇ ਕੋਈ।
ਸਰਦਾਰ ਜੀ, ਤੁਸੀਂ ਇੱਥੇ ਸੀ ਉਦੋਂ?
ਮੈਂ ਬੋਲੂੰਗਾ ਸੱਚ, ਨਹੀਂ ਤੇ ਨਾ ਦੀ ਗੱਲ ਕਰੂੰਗਾ, ਨਹੀਂ ਤੇ ਨਾ ਦੀ ਕਰੂੰਗਾ।
ਹਾਂਜੀ ਹਾਂਜੀ ਜੀ। ਕੀ ਹੋਇਆ ਕੀ ਸਾਰਾ ਮਾਮਲਾ ਦੱਸੋ।
ਜਦੋਂ ਮੈਂ ਇੱਥੇ ਆਇਆ ਸੀਗਾ ਤੇ ਇੱਥੇ ਇਹਨਾਂ ਦੀ ਬਹਿਸ ਵਸਈਆ ਹੋਣ ਦੀ।
ਹੂੰ
ਇਹ ਕਹਿੰਦੇ ਕੀ ਗੱਲ ਹੋਈ? ਮੈਂ ਉਹਨਾਂ ਨੂੰ ਪੁੱਛਿਆ, ਭਾਈ ਕੀ ਗੱਲ ਹੋਈ?
ਹੂੰ
ਕਹਿੰਦੇ ਰੇਟ ਇਹਨਾਂ ਦਾ ਫਟਿਆ ਹੋਇਆ ਵਾ।
ਹੂੰ
ਮੈਂ ਫਿਰ ਕਹਿੰਦੇ ਸਾਡੇ ਕੋਲ ਉਹਨਾਂ ਨੇ ਮੰਗੇ 40 ਰੁਪਏ।
ਹੂੰ
ਮੈਂ ਬੋਤਲ ਕਿੰਨੇ ਦੀ? ਕਹਿੰਦੇ 30 ਰੁਪਏ।
ਹੂੰ।
ਠੀਕ ਹੈ, ਜਦੋਂ ਉਹਨਾਂ ਨੇ ਬੋਤਲਾਂ ਸਾਰੀ, ਇੱਕ ਬੋਤਲ, ਦੋ ਬੋਤਲ, ਉਹਨਾਂ ਨੇ ਤੇ 15 ਬੋਤਲਾਂ ਕੱਟ ਕੇ ਰੱਖੀਆਂ ਸਰ, ਠੀਕ ਹੈ, ਕੱਟੇ ਹੋਏ ਆ।
ਸਾਰੇ ਰੇਟ, ਹਾਂਜੀ, ਕੱਟੇ ਹੋਏ ਰੇਟ, ਹਾਂਜੀ। ਹੂੰ।
ਠੀਕ ਹੈ, ਉਹਦੇ ਬਾਅਦ ਭਾਈ ਹੈ ਨਹੀਂ, ਉਹਨਾਂ ਪੁੱਛਿਆ ਮਾਲਿਕ ਕਿੱਥੇ ਆ? ਉਹ ਕਹਿੰਦੇ ਮਾਲਿਕ ਭੱਜ ਗਿਆ ਜੀ, ਹੈ ਨਹੀਂ।
ਹੂੰ
ਅੱਛਾ ਅੱਛਾ, ਭੱਜ ਗਿਆ ਮੌਕੇ ਤੋਂ।
ਹਾਂ, ਭੱਜ ਗਿਆ।
ਹੂੰ
ਉਹਦੇ ਬਾਅਦ ਭਾਈ ਵੀ ਇੱਥੇ ਆ ਗਏ, ਤੁਸੀਂ ਸਾਰੇ ਆ ਗਏ, ਮੈਂ 700 ਮੇਰੇ ਸਾਹਮਣੇ ਉਹੀ ਗੱਲ ਹੋਈ ਆ।
ਹੂੰ
ਬਾਕੀ ਇਹਨਾਂ ਨੂੰ ਪੁੱਛਣੇ ਦੁਕਾਨਦਾਰ, ਮੈਂ ਵੀ ਭਾਈ ਢਾਬਾ ਚੱਲਣ ਡਿਆ, ਆਰ ਕੇ ਢਾਬਾ ਮੇਰਾ ਮੈਸੂਰ ਆ ਮੋੜ ਤੇ, ਸਰਚ ਮਾਰ ਲਓ YouTube ਸੇ ਜਾਂ ਜਿੱਥੇ ਮਾਰ।
ਹੂੰ ਹੂੰ। ਮਤਲਬ ਤੁਸੀਂ ਇਹ ਚੀਜ਼ ਦੇਖੀ ਹੈ ਕਿ ਜਿਹੜਾ 30 ਰੁਪਏ ਦਾ ਇੱਥੇ ਲਿਖਿਆ ਸੀ, ਸਾਰੇ ਬੋਤਲਾਂ ਕੱਟਿਆ ਹੋਇਆ ਸੀਗਾ, ਯਾਨੀ ਕਿ ਰੇਟ ਵੱਧ ਲੈ ਰਹੇ ਸੀਗੇ।
ਆਪਾਂ ਜਿਹੜਾ ਲੇਵਲ ਹੈ ਨਾ, ਰੇਟ ਹੈ, ਰੇਟ ਦੇ ਉੱਤੇ ਆਪਾਂ ਨਹੀਂ ਵੇਚ ਸਕਦੇ ਆ, ਰੇਟ ਦੇ ਉੱਤੇ ਨਹੀਂ ਵੇਚ ਸਕਦੇ, ਨਹੀਂ ਵੇਚ ਸਕਦੇ, ਭਾਵੇਂ ਜਿਹੜੀ ਮਰਜ਼ੀ ਹੋਵੇ, ਭਾਵੇਂ ਤੁਸੀਂ ਬੱਸ ਅੱਡੇ ਤੇ ਬੈਠੇ ਹੋ, ਭਾਵੇਂ ਜੀਟੀ ਰੋਡ ਤੇ ਬੈਠੇ ਹੋ, ਜਿੱਥੇ ਮਰਜ਼ੀ, ਆਮ ਆਦਮੀ ਜਿਹੜੀ ਹੈਗੀ ਉੱਤੋਂ ਵੱਧ 1 ਰੁਪਈਆ ਨਹੀਂ ਵੇਚ ਸਕਦੇ ਉੱਤੇ, ਸਿੱਧਾ ਕਾਨੂੰਨ।
ਐਮਆਰਪੀ ਤੋਂ ਉੱਪਰ ਆਪਾਂ ਕੋਈ ਚੀਜ਼ ਨਹੀਂ ਵੇਚ ਸਕਦੇ। ਹੂੰ। ਕਿਉਂਕਿ ਬੱਸ ਸਟੈਂਡ ਤੇ ਕੋਈ ਗਰੀਬ ਬੰਦਾ ਵੀ ਆਂਦਾ, ਨਹੀਂ ਵੇਚ ਸਕਦਾ। ਤੇ ਇੱਕ ਸਰਦਾਰ ਜੀ, ਇੱਕ ਹੋਰ ਗੱਲ ਆ, ਤੁਸੀਂ ਢਾਬਾ ਚਲਾਉਂਦੇ ਹੋ, ਇਹਨਾਂ ਦਾ ਕਹਿਣਾ ਕੀ ਹੈ ਨਾ, ਇਹ ਜਿਹੜੀਆਂ ਗੱਲਾਂ ਐਵੇਂ ਬਣੀਆਂ ਹੋਈਆਂ ਕਿ ਬਿਨਾਂ ਢੱਕੇ ਕੁਝ ਬਿਮਾਰੀ ਨਹੀਂ ਫੈਲਦੀ, ਮੱਖੀਆਂ ਮੱਛਰ ਬਹਿਣ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ?
ਸਰਦਾਰ ਜੀ, ਉਹਨਾਂ ਦਾ ਕਹਿਣਾ
ਚਲੋ ਭਾਜੀ, ਮੈਂ ਆਪਣੀ ਕਿੱਥੇ ਫੈਮਿਲੀ ਲੈ ਕੇ ਜਾਊਂਗਾ।
ਨਹੀਂ, ਚਲੋ ਤੁਸੀਂ ਢਾਬਾ ਤੁਸੀਂ ਹੈਗਾ। ਹਾਂਜੀ ਹਾਂਜੀ।
ਇਹ ਬਹੁਤ ਜ਼ਰੂਰੀ ਹੈ, ਸਾਫ ਸਫਾਈ ਜਾਂ ਢੱਕਣਾ ਬਹੁਤ ਜ਼ਰੂਰੀ ਹੈ।
ਹੂੰ ਹੂੰ। ਪਰ ਇਹਨਾਂ ਦਾ ਕਹਿਣਾ ਕਿ ਇਹ ਵਹਿਮ ਹੈ, ਇੱਦਾਂ ਕੋਈ ਗੱਲ ਨਹੀਂ ਹੁੰਦੀ।
ਕੋਈ ਮੇਰੇ ਲਈ ਨਹੀਂ, ਇਹ ਸਾਫ ਸਫਾਈ ਬਹੁਤ ਜ਼ਰੂਰੀ ਹੈ ਹਰ ਕਿਸੇ ਕੇ ਲਈ, ਇਹ ਮੇਰੇ ਲਈ ਨਹੀਂ।
ਹੂੰ।
ਅਸੀਂ ਵੀ ਦੁਕਾਨਦਾਰੀ ਕਰਦੇ ਹਾਂ, ਅਸੀਂ ਸਭ ਤੋਂ ਜ਼ਿਆਦਾ ਆਪਣੀ ਕਰਦੇ ਹਾਂ ਸਫਾਈ ਦੀ ਕੇਅਰ।
ਕਿਉਂਕਿ ਮੱਖੀਆਂ ਮੱਛਰ ਜਿੱਥੇ ਬਹਿਣਗੀਆਂ ਉੱਥੇ ਬਿਮਾਰੀ ਫੈਲੇਗੀ।
ਉਹਦੇ ਭਾਈ ਬਿਮਾਰੀ ਹੈ, 100% ਬਿਮਾਰੀ ਹੈ।
ਅੱਜ ਕੱਲ੍ਹ ਦਾ ਮੌਸਮ ਵੀ ਉੱਦਾਂ ਦਾ।
ਅੱਜ ਕੱਲ੍ਹ ਮੌਸਮ ਵੀ ਉੱਦਾਂ ਦਾ, ਠੀਕ ਹੈ।
ਹੂੰ।
ਸੋ ਆਪਾਂ ਇਹੋ ਹੀ ਬੇਨਤੀ ਕਰਦੇ ਹਾਂ, ਜਿੰਨੀ ਸਾਫ ਸਫਾਈ ਹੋ ਸਕਦੀ ਤੁਸੀਂ ਕਰੋ, ਰੇਟ ਦੇ ਉੱਤੇ ਕੋਈ ਚੀਜ਼ ਨਾ ਵੇਖੋ, ਜਿੰਨਾ ਕੁ ਰੇਟ ਆ ਉਨਾ ਹੀ ਵੇਖੋ।
ਕਿਉਂਕਿ ਇਹਨਾਂ ਦਾ ਕਹਿਣਾ ਕਿ ਚੂਹਾ ਕੁਤਰ ਗਿਆ, ਕੁਝ ਹੋ ਗਿਆ, ਲੇਕਿਨ ਚੂਹੇ ਨੇ ਉਹੀ ਜਗ੍ਹਾ ਤੇ ਕੁਤਰਿਆ ਜਿੱਥੇ 30 ਰੁਪਏ ਲਿਖਿਆ ਸੀਗਾ।
ਫਿਰ ਚੂਹਾ ਪੜਿਆ ਲਿਖਿਆ ਹੋਊਗਾ।
ਹਾਂ, ਉਹ ਹੈ ਹੀ ਹੁੰਦਾ ਚੂਹਾ ਪੜਿਆ ਲਿਖਿਆ ਹੋਇਆ।
ਪੜਿਆ ਲਿਖਿਆ ਹੋਊਗਾ ਚੂਹਾ, ਫਿਰ ਇਹੋ ਹੀ ਹੋ ਸਕਦਾ ਫਿਰ ਹੋਰ ਕੀ ਹੈ।
ਬਿਲਕੁਲ ਬਿਲਕੁਲ।
ਠੀਕ ਹੈ ਜੀ।
ਸੋ ਬਿਲਕੁਲ ਜਿਹੜਾ ਤਸਵੀਰਾਂ ਤੁਹਾਨੂੰ ਸਾਂਝੇ ਕਰ ਰਹੇ ਜਲੰਧਰ ਦੇ ਬੱਸ ਸਟੈਂਡ ਦੀਆਂ। ਸੋ ਜਿਹੜਾ ਕਿ ਮਾਮਲਾ ਜਿਹੜਾ ਕਿ ਸਾਹਮਣੇ ਆਇਆ ਸੀਗਾ, ਸੋ ਦੂਜੀ ਪਾਰਟੀ ਵੀ ਸਾਹਮਣੇ ਆਈ ਸੀ। ਸੋ ਇੱਕ ਸਰਦਾਰ ਜੀ ਸੀ, ਉਹਨਾਂ ਦਾ ਵੀ ਕਹਿਣਾ ਕਿ ਵਿਵਾਦ ਸਾਰਾ ਇਸ ਚੀਜ਼ ਦਾ ਹੀ ਹੋਇਆ ਸੀਗਾ ਔਰ ਉਹਨਾਂ ਨੇ 15 ਤੋਂ 20 ਬੋਤਲਾਂ ਦੀਆਂ ਫਰਿੱਜ ਚੋਂ ਕੱਢੀਆਂ, ਸਾਰਿਆਂ ਦਾ ਲੈਬਲ ਜਿੱਥੇ 30 ਰੁਪਏ ਲਿਖਿਆ ਸੀਗਾ, ਉਹ ਸਾਰੇ ਜਿਹੜਾ ਕਿ ਇਕੱਠੇ ਹੋਏ ਸੀਗੇ। ਸੋ ਉਹਦੇ ਕਰਕੇ ਵਿਵਾਦ ਹੋਇਆ। ਸੋ ਇਹ ਵੀ ਆਪਣਾ ਕੁਝ ਪੱਖ ਰੱਖ ਰਹੇ ਆ। ਸੋ ਇਹਨਾਂ ਦੇ ਇੱਕ ਹੋਰ ਗੱਲ ਸੀ, ਇਹਨਾਂ ਨੂੰ ਦੱਸਿਆ ਕਿ ਜਿਹੜਾ ਤੁਹਾਡਾ ਸਮਾਨ ਹੈ ਖਾਣ ਪੀਣ ਦਾ ਖੁੱਲਾ ਇੱਥੇ ਪਿਆ ਸੀ। ਸੋ ਇਹਨਾਂ ਦਾ ਕਹਿਣਾ ਕਿ ਵਹਿਮ ਹੈ, ਮੱਖੀਆਂ ਮੱਛਰ ਜਿਹੜੇ ਬਹਿਣ ਹੈ, ਉਹ ਬਹਿੰਦੇ ਆ ਜਿਹੜੇ, ਉਹਨਾਂ ਨਾਲ ਕੋਈ ਬਿਮਾਰੀ ਜਿਹੜੀ ਕਿ ਨਹੀਂ ਫੈਲਦੀ।
ਕੀ ਮੈਂ ਤਾਂ ਆਪ
ਤੇ ਜਿਹੜੇ ਉਹ ਐਲੀਗੇਸ਼ਨ ਲਾ ਰਹੇ ਨੇ, ਸਾਰੇ ਝੂਠੇ ਨੇ?
ਭਈ ਉਹ ਝੂਠ ਹੈ।
ਅੱਛਾ,
ਜਿਹੜੀ ਅਸੀਂ ਮੰਨਦੇ ਬੋਤਲਾਂ ਦੀ ਰੇਟ ਕੱਢਿਆ, ਉਹ ਗਲਤ ਹੈ। ਆਪਣੀ ਗਲਤੀ ਮੰਨਦੇ ਆ, ਮੰਨਦੇ ਆਪਾਂ।
ਮਤਲਬ ਤੁਸੀਂ ਆਪਣੀ ਗਲਤੀ ਮੰਨ ਰਹੇ ਹੋ ਵੀ ਰੇਟ ਕੱਟੇ ਹੋਏ ਸੀ।
ਇਹਨੂੰ ਜਗ੍ਹਾ ਗਾਲੀ ਗਲੋਚ, ਬੰਦੇ ਨੂੰ ਗਾਲ ਪੜਨ ਲਾ ਕੇ ਦੁਕਾਨ ਦੇ ਆਣਾ, ਇਹ ਗਲਤ ਗੱਲ ਹੈ।
ਸੋ ਦੱਸ ਦਈਏ ਕਿ ਦੂਸਰਾ ਪੱਖ ਵੀ ਤੁਹਾਡੇ ਸਾਹਮਣੇ ਲੈ ਕੇ ਆਇਆ ਜਿਨ੍ਹਾਂ ਦਾ।
ਸੋ ਬਿਲਕੁਲ ਅੱਜ ਦੂਜਾ ਪੱਖ ਜਿਹੜਾ ਤੁਹਾਡੇ ਸਾਹਮਣੇ ਲਿੱਤਾ ਲੈ ਕੇ ਆਏ ਆ, ਸੋ ਉਹਨਾਂ ਦਾ ਵੀ ਆਪਣਾ ਪੱਖ ਜ਼ਰੂਰ ਦੱਸਿਆ ਉਹਨਾਂ ਨੇ। ਹੁਣ ਤੁਹਾਡੇ ਵੱਲੋਂ ਹੁਣ ਥਾਣੇ ਕੰਪਲੇਂਟ ਲਿਖਾਈ ਜਾਏਗੀ।
ਮੈਂ ਲਿਖਾਊਂਗਾ ਸਰ,
ਸੋ ਦੱਸ ਦਈਏ ਕਿ ਦੋਨੋਂ ਪਾਰਟੀਆਂ ਜਿਹੜੀਆਂ ਇੱਕ ਦੂਸਰੇ ਉੱਪਰ ਜਿਹੜੇ ਐਲੀਗੇਸ਼ਨ।
ਕਿਉਂਕਿ ਇਹ ਧੱਕਾ ਸਹੀ ਹੈ।
ਸੋ ਬਿਲਕੁਲ ਜਿਹੜੇ ਤੁਹਾਨੂੰ ਦੱਸ ਦਈਏ ਕਿ ਕਾਫੀ ਜਿਹੜੀ ਕੰਪਲੇਂਟਾਂ ਜਿਹੜੀਆਂ ਕਿ ਬੱਸ ਸਟੈਂਡ ਦੀਆਂ ਆਉਂਦੀਆਂ ਰਹਿੰਦੀਆਂ ਕਿ ਰੇਟ ਵੱਧ ਨੂੰ ਲੈ ਕੇ ਔਰ ਜਿਹੜਾ ਕਿ ਸਮਾਨ ਹੈ ਜਿਹੜਾ ਖਾਣ ਪੀਣ ਦਾ, ਸੋ ਬਿਨਾਂ ਢੱਕਿਆਂ ਲੈ ਕੇ ਜਿਹੜਾ ਅੰਦਰ ਜਿਹੜੇ ਕੰਪਲੇਂਟਾਂ ਜਿਹੜੇ ਇੱਥੇ ਆਉਂਦੀਆਂ ਰਹਿੰਦੀਆਂ। ਸੋ ਅੱਜ ਜਿਹੜਾ ਇੱਥੇ ਕਾਫੀ ਵਿਵਾਦ ਹੋਇਆ ਸੀਗਾ। ਸੋ ਪਹਿਲਾਂ ਜਿਹੜੇ ਪਾਰਟੀ ਸੀ ਉਹਨਾਂ ਨਾਲ ਜਿਹੜੀ ਆਪਾਂ ਗੱਲਬਾਤ ਜਿਹੜੀ ਕੀਤੀ ਹੈ, ਜਿਹੜੇ ਕਸਟਮਰ ਸੀਗੇ, ਸੋ ਜਿਹੜਾ ਦੁਕਾਨਦਾਰ ਆ ਉਹਨੇ ਵੀ ਆਪਣਾ ਪੱਖ ਜ਼ਰੂਰ ਰੱਖਿਆ, ਲੇਕਿਨ ਉਹਦੇ ਵੱਲੋਂ ਇੱਕ ਗੱਲ ਕੀਤੀ ਗਈ ਹੈ ਕਿ ਜਿਹੜੀਆਂ ਮੱਖੀਆਂ ਮੱਛਰ ਬਹਿੰਦੇ ਆ ਉਹ ਸਿਰਫ ਵਹਿਮ ਹੈ, ਇਹਦੇ ਨਾਲ ਕੋਈ ਬਿਮਾਰੀ ਜਿਹੜੀ ਕਿ ਨਹੀਂ ਫੈਲਦੀ। ਸੋ ਇਹਨਾਂ ਤਸਵੀਰਾਂ ਤੁਹਾਡੇ ਤੋਂ ਲੈਣਾ ਇਜਾਜ਼ਤ। Jalandhar Times ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।